ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਪ੍ਰਭ ਦੇ ਕੋਲ। ਪਸ਼ੂ ਦੋਸਤੋ ਅੱਜ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ ਇਸ ਕਵਰੇਜ ਵਿੱਚ। ਦੋ ਪਸ਼ੂ ਜਿਹੜੇ ਦੋਸਤੋ, ਇੱਕ ਵੈੜ ਤੇ ਇੱਕ ਮੱਝ ਬਿਲਕੁਲ ਗੱਭਣ ਆ, ਤਿਆਰੀ ਤੇ ਆ। ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਆ। ਤਿੰਨ ਟੋਟਲ ਨਗ ਨੇ ਪਸ਼ੂ ਦੋਸਤੋ। ਬੇਸ਼ੱਕ ਇਸ ਘਰੇ ਵਿਕਰੀ ਵਾਲੇ ਆਉਂਦੇ ਆ, ਦੋ ਨਗ ਹੋਣ, ਚਾਰ ਨਗ ਹੋਣ, ਤਿੰਨ ਹੋਣ, ਜਦੋਂ ਵੀ ਦੋਸਤੋ ਬਿਲਕੁਲ ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਂਦੇ ਆ। ਬਾਕੀ ਸਮੇਂ-ਸਮੇਂ ਨਾਲ ਕੋਈ ਵੀਰ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੀ। ਨੰਬਰ ਵੀਰ ਪ੍ਰਭ ਦੇ ਆਪਾਂ ਲਗਾਤਾਰ ਸਕਰੀਨ ਦੇ ਦਿਆਂਗੇ, ਸੋ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਅੱਜ 10 ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ 12, 12:30 ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਸੋ ਪਸ਼ੂ ਜਿਹੜਾ ਸੂਇਆ ਸਵਾਇਆ ਹੋਊਗਾ ਦੋਸਤੋ, ਦੋ ਟਾਈਮ ਚਵਾਈ ਕਰ ਲਿਆ ਕਰੋ, ਠੀਕ ਆ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਨਲਾਈਨ ਕੋਈ ਵੀਰ ਸੌਦਾ ਕਰਦਾ, ਉਹ ਤੁਸੀਂ ਆਪਣੀ ਰਿਸਪੌਂਸਿਬਿਲਟੀ, ਠੀਕ ਹੈ ਜੀ, ਆਪਣੀ ਜ਼ਿੰਮੇਵਾਰੀ ਤੇ ਜਿਹੜਾ ਪਸ਼ੂ ਕੋਈ ਵੀਰ ਖਰੀਦ ਸਕਦਾ। ਆਓ ਲੈਂਦੇ ਹਾਂ ਜਾਣਕਾਰੀ। ਤੇ ਇੱਕ ਬੱਕਰਾ ਦੋਸਤੋ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਟੋਟਲ ਵੈਸੇ ਚਾਰ ਨਗ ਹੀ ਸਮਝੋ ਤੁਸੀਂ, ਤਿੰਨ ਪਸ਼ੂ ਐਨੀਮਲ ਜਿਹੜੇ ਵੱਡੇ ਆ, ਮੱਝਾਂ ਤੇ ਵਹਿੜਾਂ, ਤੇ ਇੱਕ ਬੱਕਰਾ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਸੋ ਇਹ ਵੀ ਵਿਕਰੀ ਦੇ ਲਈ ਅਵੇਲੇਬਲ ਆ। ਸੋ ਚਾਹਵਾਨ ਵੀਰ ਤੁਸੀਂ ਇਹ ਬੱਕਰਾ ਵੀ ਖਰੀਦ ਸਕਦੇ ਜੇ। ਆ ਜਾਓ। ਸਭ ਤੋਂ ਪਹਿਲਾਂ ਵੀਰ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ?
ਬੜੇ ਵਧੀਆ, ਚੰਗੇ, ਠੀਕ ਠਾਕ ਜੀ।
ਹਾਂਜੀ ਹਾਂਜੀ, ਵਧੀਆ।
ਅੱਛਾ ਪ੍ਰਭ, ਪਸ਼ੂ ਅੱਜ ਵੀਰੇ ਆਪਣੇ ਕੋਲ ਵੈਸੇ ਤਿੰਨ ਤਾਂ ਐਨੀਮਲ ਜਿਹੜੇ ਆ, ਵਹਿੜਾਂ ਤੇ ਇੱਕ ਮੱਝ, ਇੱਕ ਬੱਕਰਾ ਵਿਕਾਊ ਆ।
ਹਾਂਜੀ ਹਾਂਜੀ, ਤਿੰਨ ਵਾ। ਹਾਂਜੀ ਹਾਂਜੀ, ਇੱਕ ਬੱਕਰਾ ਵਾ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਪ੍ਰਭ ਕਿਹੜੇ ਬੰਨਿਓ ਸਟਾਰਟ ਕਰਦੇ ਆ ਅੱਜ?
ਆ ਗੱਭਣ ਵੈੜ ਤੋਂ ਕਰ ਲੈਣੀ।
ਆ ਜਾਓ ਜੀ। ਸੋ ਪਹਿਲੇ ਨੰਬਰ ਤੇ ਦੋਸਤੋ ਇੱਕ ਗੱਭਣ ਵਹਿੜ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਸੂਆ ਇਹ ਕਿੰਨਵਾਂ ਸੂਈ ਸੂਣ ਜਾ ਰਹੀ ਅੱਗੇ?
ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ ਦੋਸਤੋ ਸੂਣਾ ਹੈ ਤੇ ਕ੍ਰੋਸ ਅੰਗ ਦੇ ਵਿੱਚ ਹੈਗੀ, ਸਾਹੀਵਾਲ ਕੋਈ ਵੀਰ ਕ੍ਰੋਸ ਮੰਨ ਸਕਦਾ, ਠੀਕ ਆ। ਤੇ ਰੰਗ ਜਿਹੜਾ ਬਿਲਕੁਲ ਬਲੈਕ ਰੰਗ ਦੇ ਵਿੱਚ ਆ। ਦਿਨ ਕਿੰਨੇ ਕੁ ਲੈਂਦੀ ਆ?
ਦਿਨ 4-5 ਦਿਨ ਲੈ ਜਾਊਗੀ।
ਲਓ ਜੀ, 4-5 ਦਿਨ ਹਜੇ ਦੋਸਤੋ ਸਮਾਂ ਲੈ ਜਾਊਗੀ, ਠੀਕ ਆ। ਤੇ ਬਾਕੀ ਵਧੀਆ ਤਿੱਪਣ ਚੌ ਥਣਾਂ ਦੀ, ਠੀਕ ਹੈ।
ਹਾਂਜੀ ਹਾਂਜੀ, ਓਕੇ।
ਚਾਰੇ ਥਣ ਜਿਹੜਾ ਦੋਸਤੋ ਤਿੱਪਣ ਇੱਕ ਨੰਬਰ ਆ। 5-4 ਦਿਨ, ਕੋਈ ਹਫਤਾ ਮੰਨ ਕੇ ਵੀਰ ਵੀ ਸੌਦਾ ਕੋਈ ਕਰ ਸਕਦਾ, ਠੀਕ ਆ। ਆਹ ਦੇਖੋ ਜੀ, ਠੀਕ ਆ। ਵਖਾਲਾ ਵਖੂਲਾ ਜਿਹੜਾ ਦੋਸਤੋ ਬਿਲਕੁਲ ਪੱਧਰ ਆ। ਬਾਕੀ ਲਾਏ ਪਈ ਆ ਪ੍ਰੋਪਰ, ਤੁਸੀਂ ਦੇਖ ਰਹੇ ਜੇ। ਥਣ ਅਗਲੇ ਪਿਛਲੇ ਥੋੜੀ ਜਿਹੀ ਸਪੇਸ ਘੱਟ ਹੈਗੀ, ਬਾਕੀ ਸੱਜੀ ਖੱਬੀ ਬਹਿਣੀ ਦੀ ਸਪੇਸ ਘੱਟੋ ਘੱਟ ਵੀ 2-2 ਇੰਚ ਤਾਂ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਊਗੀ। ਤੇ ਅਗਲੇ ਪਿਛਲੇ ਥਣ ਸਪੇਸ ਵਿੱਚ ਆ, ਵੀ ਸ਼ੇਪ ਦੇ ਵਿੱਚ ਆ, ਠੀਕ ਹੈ ਜੀ। ਆਹ ਲੈ।
ਠੀਕ ਹੈ। ਤੇ ਪ੍ਰਭ ਕਿੰਨਾ ਮੁੱਲ ਕਰਦੇ ਵੀਰ ਇਹਦਾ?
ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, 40 42 36,000 ਚ ਮਾਨਤਾਨ ਕਰ ਦਾਂਗੇ।
ਹਾਂਜੀ, 36,000 ਚੋਂ।
ਹਾਂਜੀ ਹਾਂਜੀ, ਤਿਆਰ ਹੋਈ ਵੈੜ 40,000 ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਹੋ ਜੂ ਮਾਨਤਾਨ ਖੁੱਲ੍ਹਾ ਡੁੱਲਾ ਹੋ ਜੂ ਮਾਨਤਾਨ।
ਅੱਜ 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 36,000 ਚੋਂ ਮਾਨਤਾਨ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅਗਲੇ ਪਿਛਲੇ ਥਾਂ ਹੈਗੀ ਵੈਸੇ ਠੰਡੀ ਧੀਰੀ ਸੀਲ ਹੈ ਪੂਰੀ।
ਹਾਂਜੀ ਹਾਂਜੀ, ਸੀਲ ਹੋ ਜੇ ਨਾ, ਅੱਜ ਹੀ ਆਈ ਆਪਣੇ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਕੀ ਹਜੇ 5-6 ਦਿਨ ਹਜੇ ਲੈ ਜੂਗੀ, ਠੀਕ ਆ। 5-6 ਦਿਨ ਲੈਂਦੀ ਆ। ਸੋ ਬਾਕੀ ਸਪੇਸ
ਹਾਲੇ ਥਣਾ ਦਾ ਵਿਰਲ ਕੱਢ ਜੂ ਹਜੇ, ਥੋੜੀ ਕੱਚੀ ਕੁੱਚੀ ਨਾ, 4-5 ਦਿਨਾਂ 'ਚ ਬਣ ਗਈ ਚੰਗੀ।
ਆ ਖੋਲਣਾ, ਜਿਵੇਂ ਜਿਵੇਂ ਲੇਵਾ ਖੋਲ ਲੂਗੀ ਥੋੜੀ ਸਪੇਸ ਬਣਾ ਲੂਗੀ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਆਹ ਦੋਸਤੋ ਆਰਡਰ ਕੁਆਲਿਟੀ ਆ, ਬਾਕੀ ਬਾਡੀ ਬਣਤਰ ਚੰਗੀ ਆ, ਬਿਲਕੁਲ ਨਿੱਗਰ।
ਹਾਂਜੀ ਹਾਂਜੀ।
ਤੇ ਕਿੰਨੇ ਦੀ? 38 ਕਿ ਕਿੰਨੇ ਦੀ ਜੀ?
36 ਚ ਮਾਨਤਾਨ ਹੋ ਜੂ।
36,000 ਚੋਂ।
ਹਾਂਜੀ
ਠੀਕ ਹੈ ਭਰਾ, 36 ਚੋਂ ਮਾਨਤਾਨ। ਇਸ ਤੋਂ ਬਾਅਦ ਅਗਲੀ ਦੋਸਤੋ ਦੂਜੇ ਨੰਬਰ ਤੇ ਆ ਤੁਹਾਨੂੰ ਜਿਹੜੀ ਆਪਾਂ ਅਗਲੀ ਮੱਝ ਦਿਖਾਉਣੇ ਆ, ਇਹ ਵੀ ਗੱਭਣ।
ਹਾਂਜੀ ਹਾਂਜੀ, ਇਹ ਗੱਭਣ ਝੋਟੀ
ਅੱਛਾ ਜੀ ਭਰਾ, ਇਹ ਸੂਆ ਕਿੰਨਵਾਂ?
ਆ, ਸੂਆ ਦੂਜਾ ਸੂਆ, ਮੂੰਹੋਂ ਛਿੱਗੀ ਆ।
ਮੂੰਹ ਛੇ ਦੰਦ ਦਾ।
ਹਾਂਜੀ ਹਾਂਜੀ।
ਦੂਜਾ ਸੂਆ ਦੋਸਤੋ ਇਹ ਸੂਣ ਜਾ ਰਹੀ ਆ, ਮੂੰਹੋਂ ਛੇ ਦੰਦ ਦਾ। ਸੋ ਦੂਜਾ ਸੂਆ ਝੋਟੀ, ਦਿਨ ਲੈ ਜੂ ਅਜੇ
ਹਜੇ ਦਿਨ ਵੀ 4-5 ਦਿਨ ਲੈ ਜਾਊ। ਹਾਂਜੀ ਹਾਂਜੀ, 4-5 ਦਿਨ ਲੈ ਜਾਊਗੀ।
4-5 ਦਿਨ।
ਹਾਂਜੀ ਹਾਂਜੀ।
ਠੀਕ ਹੈ ਜੀ, 4-5 ਕੁ ਦਿਨ ਦਾ ਸਮਾਂ ਲੈ ਜੂਗੀ।
ਕੁੰਡੀ ਜ਼ਰੂਰ ਵਾ,
ਬਾਕੀ ਫੇਸ ਕੁਆਲਿਟੀ ਠੀਕ ਆ।
ਇੱਕ ਰੰਗ ਕਾਲੀ ਪੂਛ ਹੀ ਆ ਚਿੱਟੀ।
ਮਗਰੋਂ ਪੂਛ ਜਿਹੜੀ ਦੋਸਤੋ ਕੋਈ 4 ਇੰਚ ਜਿਹੜੀ ਮਗਰ ਵਾਈਟ ਆ, ਤੇ ਬਾਕੀ 5-4 ਦਿਨ ਹਜੇ ਕੱਢਦੀ ਆ, ਠੀਕ ਆ।
ਹਾਂਜੀ ਹਾਂਜੀ।
ਲਿਆਓ ਪ੍ਰਭ ਤੋਰ ਦਈਏ ਵੀ। ਸੋ ਪਤਲੇ ਪਿੰਡੇ ਦੀ ਆ ਦੋਸਤੋ, ਦੂਜਾ ਸੂਆ, ਮੂੰਹੋਂ ਛੇ ਦੰਦ ਤੁਹਾਨੂੰ ਦੱਸ ਦਿੱਤਾ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਵਧੀਆ ਗੁਲਾਈ ਦੇ ਵਿੱਚ ਆ, ਪੂਰਾ ਸਿੰਗ, ਠੀਕ ਆ। ਤੇ ਹਾਈਟ ਮੀਡੀਅਮ ਆ। ਬਹੁਤੇ ਵੀਰ ਜ਼ਰੂਰ ਇੱਕ ਦੋਸਤੋ ਆਈਡੀਆ ਰੱਖਦੇ ਵੀ ਪਸ਼ੂ ਵੱਡਾ ਨਾ ਹੋਵੇ ਜਾਂ ਛੋਟਾ ਨਾ ਹੋਵੇ, ਮੀਡੀਅਮ ਹਾਈਟ ਆ, ਠੀਕ ਆ।
ਵਿਚਲਾ ਮੇਲ ਚ।
ਵਿਚਲਾ ਮੇਲ ਆ, ਨਾ ਬਾਹਲੀਆਂ ਵੱਡੀਆਂ ਮੱਝਾਂ ਦੇ ਵਿੱਚ, ਨਾ ਹੀ ਦਰਮਿਆਨੀ ਹਾਈਟ ਆ, ਵਿਚਲਾ ਮੇਚ ਆ, ਠੀਕ ਆ। ਨਾਰਮਲੀ ਆਪਾਂ ਜਿੱਦਾਂ ਮੀਡੀਅਮ ਸਾਈਜ਼ ਆਪਾਂ ਕਹਿ ਦਿੰਦੇ ਆ, ਠੀਕ ਆ। ਆਹ ਦੇਖੋ ਜੀ, ਤਪਾਈ ਤਪੂਈ ਤਾਂ ਪ੍ਰਭ ਤਿੰਨਾਂ ਪਸ਼ੂਆਂ ਦੇ ਓਕੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਦੋ ਹੀ ਪਸ਼ੂ ਜਿਹੜੇ ਆ ਦੋਸਤੋ ਗੱਭਣ ਆ, ਇੱਕ ਜਿਹੜੀ ਵੈੜ ਸੂਈ ਸਵਾਈ ਆ ਉਹਦੀ ਤੁਸੀਂ ਬਿਲਕੁਲ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ 5-4 ਦਿਨ, 5-4 ਦਿਨ ਹਜੇ ਸਮਾਂ ਲੈ ਜਾਊਗੀ। ਆਹ ਲਓ ਜੀ।
ਠੰਡੀ ਧੀਰੀ ਆ ਨਾਲੇ।
ਅੱਛਾ ਪ੍ਰਭ, ਕਿੰਨਾ ਕੁ ਮੁੱਲ ਫਿਰ ਕਿੱਥੋਂ ਕੁ ਤੱਕ ਦੇ ਦੇਣੀ ਏ ਇਹ ਮੱਝ?
ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, ਭਾਵੇਂ 80 ਦੀ ਵੇਚ ਦਈਏ ਝੋਟੀ, 70 ਚ ਮਾਨਤਾਨ ਹੋ ਜਾਊਗਾ।
ਆਹ ਹਾਂਜੀ, 70 ਚੋਂ ਹੋਰ ਵੀ ਹੋ ਜਾਊਗਾ ਥੋੜਾ ਬਹੁਤਾ ਵਿੱਚੋਂ ਲੈਸ।
ਹਾਂਜੀ ਹਾਂਜੀ। ਹੋ ਜਾਊਗਾ, ਦੋ ਛੱਡ ਦਾਂ, 68,000 ਦੀ ਦੇ ਦਾਂ, ਉਹ 'ਚੋਂ ਹੀ ਹੋ ਜੂ ਮਾਨਤਾਨ ਆਏ ਦਾ।
68,000 ਦੇ, 68 ਚੋਂ ਵੀ।
ਹਾਂਜੀ ਹਾਂਜੀ।
ਲਓ ਜੀ, 68,000 ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ। ਬਾਕੀ ਝੋਟੀ ਤੁਸੀਂ ਵੇਖ ਲਓ, ਸੋ ਸੋਹਣੀ ਬਾਡੀ ਬਣਤਰ ਦੀ ਆ।
ਐ ਖਲੋਣੀ ਖਲਾਣੀ ਚੜਨੀ ਚੰਗੀ ਆ।
ਥਣ ਭਾਂਡਾ ਵੀ ਤੁਹਾਨੂੰ ਇੱਕ ਵਾਰੀ ਥੋੜਾ ਹੋਰ ਨਜ਼ਦੀਕੀ ਤੋਂ ਦਿਖਾ ਦਿੰਦੇ ਆ, ਠੀਕ ਆ ਜੀ। ਸਪੇਸ ਜਿਹੜੀ ਆਪਸੀ ਥਣਾਂ ਦੀ ਵੇਖੋ ਤੁਸੀਂ, ਠੀਕ ਆ।
ਤੇ ਤਕਰੀਬਨ ਹਜੇ 5-4 ਦਿਨ ਕੱਢ ਗਈ ਤੇ ਹੋਰ ਲੇਵਾ ਬਣਾ ਜਾਊਗੀ, ਠੀਕ ਆ।
ਹਾਂਜੀ ਹਾਂਜੀ, ਬਣਾ ਜੂ ਬਣਾ ਜੂ।
ਤੇ
ਘਰ ਵਾਲਿਆਂ ਨੇ ਤੇ 10-11 ਕਿਲੋ ਪਹਿਲਾਂ ਨੇ ਦਿੱਤਾ ਵਾ।
ਧੱਕ ਥੋੜਾ ਗਾਂਹ ਨੂੰ ਹਨਾ,
ਹਾਂਜੀ ਹਾਂਜੀ, ਉਹ ਹਜੇ ਥੋੜੀ ਕੱਚੀ, 4-5 ਦਿਨਾਂ 'ਚ ਆ ਜਾਊਗੀ।
ਬਣ ਜੂਗੀ ਮਗਰ ਬੁੰਨੀ ਹਨਾ।
ਹਾਂਜੀ ਹਾਂਜੀ, ਪੂਰੀ ਬਣ ਜਾਊਗੀ ਆਵੇ।
ਆਹ ਲਓ ਜੀ,
ਲਾਓ ਸੂ ਨੂੰ ਚੱਡਾ ਪੂਰਾ।
ਠੀਕ ਹੈ ਜੀ। ਆਹ ਦੇਖੋ ਜੀ, ਲਓ ਵੀ, ਤੇ 68,000 ਦੇ ਵਿੱਚੋਂ ਵੀ ਮਾਨਤਾਨ।
ਹੋ ਜੂ ਹੋ ਜੂ ਮਾਨਤਾਨ।
ਠੀਕ ਹੈ ਭਰਾ। ਅਗਲਾ ਪਸ਼ੂ ਕਿਹੜਾ ਆਪਣੇ ਕੋਲ?
ਹਾਂਜੀ ਹਾਂਜੀ। ਆਹ ਵੈੜ ਪਹਿਲਾਂ ਸੂਈ ਆ।
ਇਹ ਪਹਿਲਾਂ ਕਿੰਨੇ ਕੁ ਦਿਨ ਹੋ ਗਏ ਆ?
ਰਾਤ ਦੀ ਸੂਈ, ਰਾਤ ਦੀ।
ਅੱਜ ਰਾਤ ਹੀ ਹੈ ਨਾ, ਕੱਲ ਰਾਤ ਹੀ 7-8 ਵਜੇ ਦੀ ਸੂਈ ਆ।
ਹਾਂ, ਕੱਲ ਰਾਤ ਤੜਕੇ। ਹਾਂਜੀ, 7-8 ਵਜੇ ਦੀ ਸੂਈ। ਹਾਂਜੀ, ਮਗਰ ਵੱਛੀ ਆ।
ਸੂਆ ਪਹਿਲਾਂ ਨਹੀਂ ਹੈ ਨਾ, ਤੇ ਮਗਰ ਬੱਚਾ, ਮਗਰ ਵੱਛੀ ਆ ਗਈ।
ਹਾਂਜੀ ਹਾਂਜੀ, ਵੱਛੀ ਵੱਛੀ ਆ। ਇੱਕੋ ਰੰਗ ਦੀ ਆ।
ਮਗਰ ਵੱਛੀ ਹੈ ਦੋਸਤੋ, ਬਿਲਕੁਲ ਬਲੈਕ ਰੰਗ ਦੀ, ਇੱਕ ਰੰਗ ਮਗਰ ਵੱਛੀ ਹੈ, ਠੀਕ ਹੈ ਜੀ। ਥੋੜੇ ਡਾਟ ਸਪੋਟ ਜਿਹੜੇ ਵਾਈਟ ਹੈਗੇ ਆ ਵੱਛੀ ਦੇ। ਤੇ ਆਪ ਦੋਸਤੋ ਬੈਠ ਜਿਹੜੀ ਪਹਿਲਾ ਸੂਆ ਸੂਈ ਆ, ਕੋਈ ਬੋਲੇ ਦੇ ਵਿੱਚ ਚਵਾਈ ਮਾਰਨਿੰਗ ਕੀਤੀ ਅੱਜ?
ਨਹੀਂ ਨਹੀਂ, ਸ਼ਾਮੀ ਚਵਾਈ ਹੋਈ ਆ।
ਕੱਲ?
ਹਾਂਜੀ ਹਾਂਜੀ, 8-9 ਵਜੇ ਦੀ ਚੋਈ ਆ ਤੇ ਕੱਲ ਵੀ 3-4 ਕਿਲੋ ਚੋਇਆ, ਇਹਦੇ ਦਿਨੇ ਵੀ ਚੋਇਆ ਕਿ ਹਜੇ ਸਾਫ਼ ਨਹੀਂ ਕੀਤੀ ਪੂਰਾ, ਕਿ 8-9 ਕਿਲੋ ਪੂਰਾ ਹੈਗਾ ਦੁੱਧ ਦੇ ਥੱਲੇ।
ਅੱਛਾ, 8-9 ਕਿਲੋ ਬੋਲਾ, ਠੀਕ ਆ।
ਹਾਂਜੀ ਹਾਂਜੀ, ਹਜੇ ਸਾਫ਼ ਨਹੀਂ।
ਬਾਕੀ ਵੰਡ ਵੁੰਡ ਚੰਗੀ ਹੈ ਨਾ, ਸਪੇਸ ਚੰਗੀ ਆ।
ਹਾਂਜੀ ਹਾਂਜੀ,
ਆਹ ਦੇਖੋ ਜੀ,
ਠੰਡੀ ਧੀਰੀ ਬੜੀ ਨਾਲੇ।
ਠੀਕ ਆ ਜੀ। ਬਾਕੀ ਸਪੇਸ ਦੋਸਤੋ ਕਾਫੀ ਸੋਹਣੀ ਆ, ਠੀਕ ਆ। ਵੇਖੋ ਤੁਸੀਂ 5-5 6-6 ਇੰਚ ਤੇ ਸਪੇਸ ਆ, ਥਣ ਪੂਰਾ ਮੁੱਠੀ ਆ।
ਪਹਿਲਾਂ ਨੂੰ ਨਹੀਂ ਨਹੀਂ, ਥਣ ਛੋਟਾ ਹੁੰਦਾ, ਥਣ ਵੀ ਬਹੁਤ ਵਧੀਆ ਲੱਗਾ।
ਨਹੀਂ, ਥਣ ਵੀ ਪੂਰਾ ਮੁੱਠੀ ਆ ਤੇ ਚਵਾਈ ਪੂਰੀ ਨੇ ਉੱਪਰ ਰਿਪੋਰਟ।
ਹਾਂਜੀ ਹਾਂਜੀ, ਪੂਰੀ ਪੂਰੀ।
ਠੀਕ ਹੈ ਜੀ।
ਇਹ ਬਾਲਟੀ ਛੇ ਕਰਨ ਜਾਂਦੀ।
ਲਓ ਜੀ, ਚਵਾਈ ਬਿਲਕੁਲ ਓਕੇ ਰਿਪੋਰਟ ਆ, ਠੀਕ ਆ। ਤੇ ਵੀਰਾਂ ਦਾ ਮੋਟੀ ਧਾਰ ਆ, ਬਾਕੀ ਵੇਲ ਵੂਲ ਸੋਹਣੀ ਆ, ਠੀਕ ਆ। ਆਹ ਦੇਖੋ, ਤੇ ਹਾਈਟ ਮੀਡੀਅਮ ਹਾਈਟ ਆ ਵੈਟ ਦੀ, ਤੇ ਹਾਈਟ ਮੀਡੀਅਮ ਆ। ਤਿੰਨੇ ਪਸ਼ੂ ਇੱਕ ਸਾਰ ਆ ਦੋਸਤੋ, ਮੀਡੀਅਮ ਹਾਈਟ ਦੇ ਪਸ਼ੂ ਆ, ਇੱਕੋ ਜਿਹੇ ਕੱਦ ਕਾਠ ਆ ਤੇ ਵੇਲ ਵੂਲ ਚੰਗੀ ਐ ਇਸ ਵੈਟ ਦੀ, ਠੀਕ ਆ। ਸੂਆ ਪਹਿਲਣ ਤੇ ਮਗਰ ਵੀ ਵੱਛੀ ਆ। ਸੋ ਕੋਈ 8 8 9 8 ਲੀਟਰ ਜਿਹੜਾ ਬੌਲਾ ਦੋ ਡੰਗ ਆ, ਪਰ ਹਜੇ ਖਾਲੀ ਨਹੀਂ ਹੋਈ, ਠੀਕ ਆ ਜੀ। ਖਾਲੀ ਕੋਈ ਤੀਜੇ ਡੰਗ ਤੇ ਖਾਲੀ ਕੀਤੀ ਜਾਊਗੀ। ਫਿਲਹਾਲ ਤੁਸੀਂ 8-9 ਲੀਟਰ ਬੌਲਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਅੱਛਾ ਪ੍ਰਭ, ਕਿੰਨਾ ਕੁ ਮੁੱਲ ਫਿਰ ਇਸ ਵੈਟ ਦਾ ਵੀਰ?
ਵੇਚਣ ਨੂੰ ਭਾਵੇਂ 50 52 ਦੀ ਜਿੰਨੇ ਮਰਜ਼ੀ ਵੇਚ ਦਈਏ।
ਹਾਂ,
ਮੁੱਲ 45 ਕਰਦੇ, 42,000 ਦੀ ਦੇ ਦਾਂਗੇ।
42 ਦੀ।
ਹਾਂਜੀ, ਹੋ ਜੂ ਮਾਨਤਾਨ। ਦੁੱਧ 15-16 ਕਿਲੋ ਚਵਾ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਵੀਰਾਂ ਦਾ 15 ਕੁ ਕਿਲੋ ਦੁੱਧ ਜਿਹੜਾ ਚਵਾ ਦੇਊਗੀ, ਠੀਕ ਆ। ਮਿਲਕ ਜਿਹੜਾ 15 ਕੁ ਕਿਲੋ ਕਪੈਸਿਟੀ ਰਹੂਗੀ ਤੇ 42,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਆ।
ਗਾੜੀ ਗਾਵਾਂ ਦੀ ਰੁੱਤ ਵਾ। ਹੋ ਜੂ ਖੁੱਲਾ ਹੋ ਜੂ ਮਾਨਤਾਨ। ਹਾਂਜੀ ਹਾਂਜੀ,
ਤੇ ਖੁੱਲਾ ਆ ਪੂਰਾ ਵੀ ਭੈਣ ਭਰਾਵਾਂ ਨੂੰ ਵੀ ਹਾਂ ਕੋਈ 1500 ਦੀ ਵੀ ਕੋਈ ਐਡੀ ਗੱਲ ਨਹੀਂ ਹੈਗੀ ਕਿ ਜਿੰਨਾ ਵੀ ਹੋ ਸਕਿਆ ਜ਼ਰੂਰ ਕਰ ਦਿਓ,
ਆਏ ਦਾ ਮਾਨਤਾਨ ਕਰ ਦਾਂਗੇ। ਹਾਂ ਹਾਂ, ਹਾਂਜੀ ਹਾਂਜੀ, ਮੁੜ ਕੇ ਨਾ ਜਾਊ, ਜਿਹੜਾ ਆਊਗਾ ਕਿ 1500 ਬਿੱਲੇ ਛੱਡ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਦੋਸਤੋ ਤਿੰਨ ਪਸ਼ੂ ਸੀ ਅੱਜ ਵਿਕਾਊ ਜਿਹੜੇ, ਠੀਕ ਆ। ਤੇ ਇੱਕ ਆਪਣੇ ਕੋਲ ਬੱਕਰਾ, ਉਹਦੇ ਬਾਰੇ ਵੀ ਆਪਾਂ ਜ਼ਿਕਰ ਕੀਤਾ ਸੀ, ਦੱਸ ਦਈਏ ਮਾੜਾ ਜਿਹਾ।
ਹਾਂਜੀ ਹਾਂਜੀ।
ਅੱਛਾ ਪ੍ਰਭ, ਇਹ ਕਿੰਨੀ ਕੁ ਉਮਰ ਹੋਊਗੀ ਇਸ ਬੱਕਰੇ ਦੀ?
ਇਹਦੀ ਹਜੇ 4 ਮਹੀਨਿਆਂ ਤੋਂ ਬਾਅਦ ਤੇ ਪੰਜਾਂ ਦੇ ਅੰਦਰ ਹੀ ਅਜੇ 4.5 ਮਹੀਨੇ ਉਮਰ।
4.5 ਮਹੀਨੇ।
ਹਾਂ ਹਾਂ।
ਠੀਕ ਹੈ ਜੀ।
ਹਾਂਜੀ।
ਇਹ ਦੇਸੀ ਆ ਗਿਆ ਜਾਂ ਬੀਟਲ ਦੇ ਵਿੱਚ ਆ ਜੀ?
ਬੀਟਲ ਦੇ ਵਿੱਚ ਵਾ, ਜੈਡ ਬਲੈਕ ਵਾ।
ਅੱਛਾ ਜੀ। ਸੋ ਬਿਲਕੁਲ ਬਲੈਕ ਜੈਡ ਦੋਸਤੋ ਹੈਗਾ ਤੇ ਬਿੱਲੀ ਅੱਖ ਆ।
ਹਾਂਜੀ ਹਾਂਜੀ।
ਸੋ ਬਿਲਕੁਲ ਇੱਕ ਵਾਰੀ ਜਿਹੜੀ ਬਰੀਕੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਥੋੜ੍ਹੇ ਥੋੜ੍ਹੇ ਸਿੰਗ ਵੀ ਹੈਗੇ ਆ। ਸੋ ਲੰਮੇ ਕੰਨ ਆ ਬਿਲਕੁਲ ਤੇ ਨਿੱਗਰ ਆ ਪੂਰਾ। ਉਮਰ ਦੇ ਵਿੱਚ ਵੀ ਬਾਹਲੀ ਵੱਡੀ ਏਜ ਨਹੀਂ ਗੀ, ਪੱਕਾ ਨਹੀਂਗਾ, ਬਿਲਕੁਲ ਹਲਕਾ ਖੀਰਾ।
ਹਾਂਜੀ ਹਾਂਜੀ।
ਠੀਕ ਆ ਜੀ, ਨਵੀਂ ਉਮਰ ਆ ਬਿਲਕੁਲ, ਚੌਂ ਪੰਜਾਂ ਪੰਜਾਂ ਕੁ ਮਹੀਨਿਆਂ ਦੀ ਵੀਰ ਦੱਸ ਰਿਹਾ ਉਮਰ ਹੈਗੀ ਆ। ਤੇ ਬਾਕੀ ਆ ਤੁਸੀਂ ਵੇਖ ਸਕਦੇ ਹੋ, ਠੀਕ ਆ।
ਕੰਨ ਵੀ ਨਿੱਕੇ ਨਹੀਂ, ਵੱਡੇ ਪੂਰੇ।
ਅੱਛਾ ਪ੍ਰਭ, ਕਿੱਥੋਂ ਕੁ ਤੱਕ ਵੀਰ ਦੇ ਦੇਣਾ ਆ?
ਇਹਦਾ ਮੁੱਲ ਕਰਨ ਨੂੰ ਭਾਵੇਂ 12 13 ਕਰੀਏ, 10,000 ਦਾ ਦੇ ਦਾਂਗੇ।
10 ਨੈਟ,
ਹਾਂਜੀ ਹਾਂਜੀ, ਹੋ ਜੂ ਮਾਨਤਾਨ ਥੋੜ੍ਹਾ ਬਹੁਤਾ।
10 ਵਿੱਚੋਂ ਮਾਨਤਨ ਹੋ ਜੂ ਹਨਾ।
ਹਾਂਜੀ ਹਾਂਜੀ।
ਲਓ ਜੀ, 10,000 ਦੇ ਵਿੱਚੋਂ ਦੋਸਤੋ ਮਾਨਤਨ ਹੋ ਜੂਗਾ। ਸੋ ਬਾਕੀ ਬੱਕਰਾ ਤੁਸੀਂ ਵੇਖ ਲਿਆ, ਪੂਰਾ ਪਲਿਆ ਪੁਲਿਆ ਪੂਰਾ ਚੰਗਾ।
ਸਾਂਭ ਕੇ ਭਾਵੇਂ 15,000 ਦਾ ਵੇਚ ਦਈਏ, ਲੋਹੜੀ ਲਾਗੇ 2 ਮਹੀਨਿਆਂ 'ਚ ਬਣ ਜਾਣਾ ਵਧੀਆ।
ਹਾਂ ਬਿਲਕੁਲ ਜੀ। ਹਾਂ, ਬਾਕੀ ਸਮਝਿਆ ਪੂਰਾ ਹੈ ਨਾ, ਪਲਿਆ ਪੁਲਿਆ ਪੂਰਾ ਰਾਜੀ ਆ ਜਿੱਡਾ ਵੀ ਹੈਗਾ ਦੋਸਤੋ, ਨਿੱਗਰ ਨੁੱਗਰ ਪੂਰਾ ਤੁਸੀਂ ਆ ਵੇਖ ਸਕਦੇ ਹੋ, ਠੀਕ ਆ।
ਹਾਂਜੀ ਹਾਂਜੀ।
ਤੇ 10,000 ਦੇ ਵਿੱਚੋਂ ਮਾਨਤਨ।
ਬਰੀਡਿੰਗ ਲਈ ਬਹੁਤ ਵਧੀਆ ਗਾਂ ਬੱਚੇ ਲੈਣ ਲਈ।
ਹਾਂ ਲਓ ਜੀ। ਅੱਛਾ ਪ੍ਰਭ, ਇੱਕ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਫੋਨ ਨੰਬਰ 8986871267।
ਠੀਕ ਹੈ ਜੀ,
ਹਾਂ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਅੱਜ 3 ਐਨੀਮਲ ਸੀਗੇ ਵੀਰ ਪ੍ਰਭ ਦੇ ਕੋਲ, ਪਿੰਡ ਸਰਾਲੀ ਮੰਡ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਇੱਕ ਝੋਟੀ ਤੁਹਾਨੂੰ ਦਿਖਾਤੀ ਆ, ਦੂਜਾ ਸੂਆ ਇਸ ਝੋਟੀ ਨੇ ਸੂਣਾ। ਇੱਕ ਵੈੜ ਬਿਲਕੁਲ ਗੱਭਣ ਦਿਖਾਤੀ ਆ ਤੇ ਇੱਕ ਹੀ ਵੈੜ ਸੂਈ ਆ ਬਿਲਕੁਲ। ਤਿੰਨੇ ਪਸ਼ੂ ਆ, ਤਿੰਨੇ ਪਸ਼ੂਆਂ ਦਾ ਵੇਰਵਾ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ, ਸ਼ੇਅਰ ਕਰਤਾ।
ਇਹੋ ਜਿਹੀ ਝੋਟੀ ਉਸ ਤਰ੍ਹਾਂ ਮੰਡੀ 'ਚ ਤੇ 80-90 ਹਜ਼ਾਰ ਤੋਂ ਘੱਟ ਨਹੀਂ ਆਉਂਦੀ। ਹਾਂ, ਆਪਾਂ 70 ਦੇ ਅੰਦਰ ਦੇ ਦਾਂਗੇ।
ਬਿਲਕੁਲ ਜੀ। ਠੀਕ ਹੈ ਜੀ,
ਹਾਂਜੀ ਹਾਂਜੀ, ਨਿੱਕੀ ਸਿੰਗੀ ਲੱਗੀ ਹੈ, ਮੂੰਹ ਹੀ ਅਜੇ ਛਿੱਗੀ ਹੈ।
ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਵੀਰਾਂ ਦਾ ਵੀ ਬਾਹਰ ਅੰਦਰ ਮੰਡੀਆਂ ਦੇ ਵਿੱਚ ਰੇਟ ਹੈ, ਵੱਲਾ ਮੰਡੀ ਵੀ ਚੱਲ ਰਹੀ ਹੈ, ਕਾਫੀ ਰੇਟ ਜਿਹੜੇ ਵੀਰਾਂ ਦਾ ਵੇਖਣ ਦੇ ਵਿੱਚ ਮਿਲਣਗੇ ਮੰਡੀਆਂ ਦੇ ਵਿੱਚ ਵੀ। ਸੋ ਫਿਲਹਾਲ ਵੀਰਾਂ ਦਾ ਵੀ 70,000 ਤੋਂ ਵੀ ਵਿੱਚ ਵੀ ਆਪਾਂ ਛੋਟ ਛੱਪਾ ਕਰ ਦਾਂਗੇ, ਵੀ 68,000 ਆਪਾਂ ਕਹਿ ਤਾ ਸੀ ਇਹਦਾ।
ਹਾਂ, 68 ਚੋਂ ਹੀ ਹੋ ਜੂ ਮਾਨਤਾਨ ਥੋੜ੍ਹਾ ਬਹੁਤਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।